ਸਕਦੀਆਂ ਨੇ। ਔਰ ਘਰ ਦੇ ਵਿੱਚ ਖਾਸ ਕਰਕੇ ਇਸ ਗੱਲ ਦਾ ਲਕੋ ਨਾ ਰੱਖਿਆ ਕਰੋ। ਮੈਂ ਤਾਂ ਹੁਣ ਅ, ਬੜੀ ਸ਼ਰਮਸਾਰ ਹੋ ਕੇ ਇਹ ਗੱਲ ਕਹਿਣਾ ਕਹਿਣਾ ਕਿ ਮਜਬੂਰੀਆਂ ਬਣ ਗਈਆਂ ਨੇ। ਕਈ ਮਾਵਾਂ ਆਪਦੇ ਬੱਚਿਆਂ ਨੂੰ, ਕਿਉਂਕਿ ਜਿਗਰ ਦੇ ਟੋਟੇ ਹੁੰਦੇ ਨੇ, ਮਾਵਾਂ ਆਪਦੇ ਬੱਚਿਆਂ ਨੂੰ ਨਸ਼ੇ ਦੀ ਪੂਰਤੀ ਦੇ ਲਈ ਪਿਓਆਂ ਤੋਂ ਜਾਂ ਪਰਿਵਾਰ
ਮਾਨਯੋਗ ਡੀਜੀਪੀ ਸਾਹਿਬ, ਐਸਐਸਪੀ ਸਾਹਿਬ ਫਿਰੋਜ਼ਪੁਰ ਦੇ ਹਦਾਇਤਾਂ ਮੁਤਾਬਕ ਜਿਹੜਾ ਕਿ ਇਹ ਸੈਮੀਨਾਰ ਲਗਾਇਆ ਗਿਆ। ਸਾਡਾ ਤੀਜਾ ਸੈਮੀਨਾਰ ਆ। ਇਹ ਇੱਥੇ ਜਿਹੜਾ ਸੈਮੀਨਾਰ ਜਿਹੜਾ ਔਰਤਾਂ ਨੂੰ, ਸਾਡੀਆਂ ਮਾਵਾਂ ਭੈਣਾਂ, ਉਹਨਾਂ ਨੂੰ ਜਾਗਰੂਕ ਕਰਨ ਵਾਸਤੇ ਕਿ ਜੇ ਕੋਈ ਕਿਸੇ ਦਾ ਬੱਚਾ ਜੇ ਗਲਤ ਜਿਹੜੀ ਉਹ ਕੋਈ ਉਹਨੂੰ ਲਤ ਲੱਗੀ ਆ, ਜੇ ਕੋਈ ਉਹਨੂੰ ਕੋਈ ਦਾਖਲ ਕਰਾਉਣਾ ਚਾਹੁੰਦੇ ਆ ਜਾਂ ਕੋਈ ਕਿਸੇ ਤਰ੍ਹਾਂ ਦੀ ਸਹਾਇਤਾ ਹੈਗਾ ਐਸਐਸਪੀ ਸਾਹਿਬ ਵੱਲੋਂ, ਇਹਦੇ ਕਰਕੇ ਜਿਹੜਾ ਸੈਮੀਨਾਰ ਲਗਾਇਆ ਗਿਆ ਕਿ ਜਿਹੜਾ ਨਸ਼ਾ ਜਿਹੜਾ ਹੈ, ਜਿਹੜਾ ਕੋਹੜ ਜਿਹੜਾ ਹੈ, ਜਿਹੜਾ ਕਿ ਖਤਮ ਹੋ ਸਕੇ।
ਸਮਾਜ ਵਿੱਚ ਵਗਦੇ ਨਸ਼ਿਆਂ ਦੇ ਛੇਵੇਂ ਦਰਿਆ ਨੂੰ ਰੋਕਣ ਦੇ ਲਈ ਪੰਜਾਬ ਪੁਲਿਸ ਵੀ ਹੁਣ ਪੱਬਾਂ ਭਾਰ ਹੈ ਔਰ ਪੰਜਾਬ ਸਰਕਾਰ ਵੱਲੋਂ ਇਹ ਸਖਤ ਹਦਾਇਤਾਂ ਹੋ ਗਈਆਂ ਨੇ ਔਰ ਇਹਦੇ ਲਈ ਜਿਹੜਾ ਸਰਕਾਰ ਨੂੰ ਜਿਹੜਾ ਲੋਕਾਂ ਦੇ ਸਹਿਯੋਗ ਦੀ ਬਹੁਤ ਲੋੜ ਹੈ ਔਰ ਅਸੀਂ ਉਮੀਦ ਕਰਦੇ ਹਾਂ ਕਿ ਲੋਕ ਜਿਹੜਾ ਇਸ ਪ੍ਰਤੀ ਜਾਗਰੂਕ ਹੋ ਕੇ ਪ੍ਰਸ਼ਾਸਨ ਦਾ ਸਾਥ ਦੇਣਗੇ ਔਰ ਜਲਦੀ ਜਿਹੜਾ ਨਸ਼ਾ ਮੁਕਤ ਪੰਜਾਬ ਉਹ ਸਾਡੇ ਸਾਹਮਣੇ ਹੋਵੇ। ਔਰਤਾਂ ਜਿਹੜੀਆਂ ਉਹ ਪਰਿਵਾਰ ਦਾ ਧੁਰਾ ਨੇ ਔਰ ਮੈਨੂੰ ਲੱਗਦਾ ਕਿ ਜਿੱਥੋਂ ਤੱਕ ਪਰਿਵਾਰ ਦੇ ਵਿੱਚ ਜੇਕਰ ਕੋਈ ਵਿਅਕਤੀ ਨਸ਼ਾ ਕਰਦਾ ਤੇ ਪੀੜਤ ਵੀ ਸਭ ਤੋਂ ਵੱਧ ਔਰਤਾਂ ਹੀ ਹੁੰਦੀਆਂ ਨੇ ਔਰ ਸਭ ਤੋਂ ਪਹਿਲਾਂ ਪਤਾ ਵੀ ਔਰਤਾਂ ਨੂੰ ਲੱਗਦਾ। ਅਸੀਂ ਅੱਜ ਇੱਥੇ ਇਸ ਸੈਮੀਨਾਰ ਦੇ ਵਿੱਚ ਔਰਤਾਂ ਨੂੰ ਇਹ ਗੱਲ ਅ, ਅਪੀਲ ਕੀਤੀ ਹੈ ਕਿ ਜੇਕਰ ਕਿਸੇ ਨੂੰ ਪਤਾ ਲੱਗਦਾ ਕਿ ਪਰਿਵਾਰ ਦੇ ਵਿੱਚੋਂ ਕੋਈ ਨਸ਼ਾ ਕਰਦਾ ਤਾਂ ਉਹਨੂੰ ਲੁਕੋ ਨਾ ਰੱਖਿਆ ਜਾਵੇ, ਉਸ ਗੱਲ ਤੇ ਪਰਦਾ ਨਾ ਪਾਇਆ ਜਾਵੇ, ਸਗੋਂ ਜਦੋਂ ਬਿਮਾਰੀ ਸ਼ੁਰੂਆਤ ਹੁੰਦੀ ਹੈ, ਨਸ਼ੇ ਦੀ ਸ਼ੁਰੂਆਤ ਹੁੰਦੀ ਹੈ, ਉਦੋਂ ਹੀ ਉਹਦਾ ਇਲਾਜ ਕਰਵਾ ਕੇ ਜਾਂ ਉਹਦੀ ਨਿਗਰਾਨੀ ਕਰਕੇ, ਉਹਦੀ ਰਾਖੀ ਕਰਕੇ ਉਹਨੂੰ ਜਿਹੜਾ ਸਹੀ ਦਿਸ਼ਾ ਤੇ ਲਿਆਂਦਾ ਜਾ ਸਕਦਾ। ਬਾਅਦ ਵਿੱਚ ਪਛਤਾਉਣ ਨਾਲੋਂ ਸਮੇਂ ਸਿਰ ਸਾਂਭਿਆ ਚੰਗਾ।
ਜੋ ਪੁਲਿਸ ਵੱਲੋਂ ਜਿਹੜਾ ਹੈਗਾ ਪ੍ਰੋਗਰਾਮ ਜਿਹੜਾ ਹੈਗਾ ਨਸ਼ਾ ਰੋਕੂ ਪ੍ਰੋਗਰਾਮ, ਬਹੁਤ ਵਧੀਆ ਜਿਹੜਾ ਸਟੈਪ ਆ ਜਿਹੜਾ ਕਰਵਾਇਆ ਗਿਆ ਹੈਗਾ। ਸੋ ਮੈਂ ਬੇਨਤੀ ਕਰਦਾ ਕਿ ਇਕੱਲਾ ਪੁਲਿਸ ਦਾ ਇਹਦੇ ਵਿੱਚ ਰੋਲ ਨਹੀਂ, ਕਿਉਂਕਿ ਜਿਹੜੇ ਨਸ਼ਾ ਪਕੜਿਆ ਪੁਲਿਸ ਨੇ ਹੁੰਦਾ ਔਰ ਉਸ ਤੋਂ ਬਾਅਦ ਜਿਹੜਾ ਹੈਗਾ ਜਿਹੜੇ ਨਸ਼ਾ ਕਰਨ ਵਾਲੇ ਜਿਹੜੇ ਆ, ਸਾਨੂੰ ਉਹਨਾਂ ਦਾ ਨਸ਼ਾ ਛਡਾਉਣ ਦੀ ਵੀ ਲੋੜ ਆ, ਕਿਉਂਕਿ ਉਹ ਜੇ ਨਸ਼ਾ ਛੱਡਣਗੇ ਤਾਂ ਪਰਿਵਾਰ ਬਚਣਗੇ। ਇਸ ਕਰਕੇ ਸਾਨੂੰ ਸਾਰਿਆਂ ਨੂੰ ਜਿਹੜਾ ਹੈਗਾ ਇਹ ਨਸ਼ਾ ਰੋਕੂ ਮੁਹਿੰਮ ਨਹੀਂ, ਨਸ਼ਾ ਰੋਕੂ ਇੱਕ ਅੰਦੋਲਨ ਬਣਾਉਣਾ ਚਾਹੀਦਾ ਹੈ, ਜਿਹਦੇ ਵਿੱਚ ਸਾਹਿਤਕਾਰ ਆਪਣੇ ਜਿਹੜੇ ਕਵਿਤਾਵਾਂ ਦੇ ਨਾਲ ਜਿਹੜਾ ਹੈਗਾ ਨਸ਼ਾ ਰੋਕੂ ਪ੍ਰੋਗਰਾਮ ਦੇ ਵਿੱਚ ਆਉਣ, ਔਰਤਾਂ ਜਿਹੜੀਆਂ ਉਹ ਵੀ ਆਪਣੇ ਘਰਾਂ ਦੇ ਵਿੱਚ ਬੱਚਿਆਂ ਨੂੰ ਨਸ਼ਾ ਰੋਕਣ ਦੇ ਵਿੱਚ ਜਿਹੜਾ ਹੈਗਾ ਸਹਿਯੋਗ ਦੇਣ ਅਤੇ ਜਿਹੜੇ ਆ ਸਾਡੇ ਪਿੰਡ ਵਾਲੇ, ਸ਼ਹਿਰ ਵਾਲੇ ਸਾਰੇ ਰਲ ਕੇ ਅਗਰ ਜੇ ਨਸ਼ਾ ਰੋਕਣਗੇ ਤਾਂ ਮੈਂ ਉਮੀਦ ਕਰਦਾ ਕਿ ਅਸੀਂ ਜਲਦੀ ਹੀ ਨਸ਼ਾ ਮੁਕਤ ਪੰਜਾਬ ਜਿਹੜਾ ਹੈਗਾ ਉਹਨੂੰ ਕਰ ਦਿਆਂਗੇ।